ਭਾਵੇਂ ਕਿ ਲੱਖੂ ਅਫ਼ਸੋਸ ਵਿੱਚ ਸਿਰ ਮਾਰ ਰਿਹਾ ਹੈ, ਪਰ ਉਸ ਦਾ ਗੁੱਸਾ ਸੱਤ ਅਸਮਾਨ ਪਾਰ ਕਰ ਗਿਆ। ਆਪਣੇ ਇਸ ਮੂਰਖਾਨਾ ਕਾਰੇ ਦਾ ਉਸ ਨੂੰ ਰੰਜ ਹੋਇਆ। ਉਸ ਨੇ ਚੋਟੀ ਦੇ ਫੌਜਦਾਰਾਂ ਨੂੰ ਇਕੱਠੇ ਕੀਤਾ ਤੇ ਹਮਲਾ ਦੀ ਤਰਕੀਬ ਘੜਨ ਲੱਗਾ। ਘੋੜਿਆਂ ਨਾਲ ਚਿੱਕੀਆਂ ਜਾਣ ਵਾਲੀਆਂ ਤੋਪਾਂ ਸਭ ਤੋਂ ਅੱਗੇ ਲਿਆਂਦੀਆਂ ਗਈਆਂ। ਉਹਨਾਂ ਦੇ ਮਗਰ ਬੰਦੂਕਾਂ ਵਾਲੇ ਘੋੜਸਵਾਰਾਂ ਦੀਆਂ ਕਤਾਰਾਂ ਲਗਾਈਆਂ ਗਈਆਂ। ਉਸ ਤੋਂ ਪਿੱਛੇ ਜੰਬੂਰਾਂ ਤੇ ਹੋਰ ਛੋਟੀਆਂ ਤੋਪਾਂ ਬੀੜੀਆਂ ਗਈਆਂ। ਸਭ ਤੋਂ ਮਗਰ ਪੈਦਲ ਸਿਪਾਹੀ ਤੇ ਪਿੱਛੇ ਸਭ ਤੋਂ ਮਗਰ ਹਾਥੀ ਤੇ ਸਵਾਰ ਲੱਖੂ ਖੱਤਰੀ। ਇਸ ਤਰ੍ਹਾਂ ਦੀ ਵਿਉਂਤਬੰਦੀ ਕੀਤੀ ਗਈ। ਹਾਲਾਂਕਿ ਇਹ ਜੰਗ ਦੀ ਉਲਟ ਵਿਉਂਤਬੰਦੀ ਹੈ। ਅਸਲ ਵਿੱਚ ਪੈਦਲ ਸਭ ਤੋਂ ਅੱਗੇ ਹੁੰਦੇ ਹਨ, ਮਗਰ ਘੋੜਸਵਾਰ ਤੇ ਸਭ ਤੋਂ ਮਗਰ ਤੋਪਾਂ। ਪਰ ਲੱਖੂ ਦੀ ਵਿਉਂਤਬੰਦੀ ਤੋਂ ਉਸ ਦਾ ਡਰ ਸਾਫ਼ ਝਲਕ ਰਿਹਾ ਹੈ। ਐਨੀ ਫੌਜ ਮੂਹਰੇ ਕਰਕੇ ਵੀ ਉਹ ਅੰਦਰੋਂ ਘਬਰਾ ਰਿਹਾ ਹੈ ਤੇ ਇਹ ਘਬਰਾਹਟ ਉਸ ਦੇ ਚਿਹਰੇ ਤੋਂ ਪੜ੍ਹੀ ਜਾ ਸਕਦੀ ਹੈ। ਹੁਣ ਜੇ ਸਿੰਘ ਹੱਲਾ ਕਰਨ ਲਈ ਜੰਗਲ ਵਿੱਚੋਂ ਬਾਹਰ ਨਿਕਲਦੇ ਹਨ ਤਾਂ ਤੋਪਾਂ ਅੱਗ ਵਰ੍ਹਾ ਦਿੰਦੀਆਂ ਹਨ ਤੇ ਸਿੰਘਾਂ ਦੀ ਵਾਹ ਨਹੀਂ ਚੱਲਦੀ। ਕੁਝ ਹੱਲਿਆਂ ਮਗਰੋਂ ਸਿੰਘਾਂ ਨੇ ਜਾਣ ਲਿਆ ਕਿ ਹੁਣ ਕੋਈ ਹੋਰ ਰਣਨੀਤੀ ਬਣਾਉਣੀ ਪਵੇਗੀ। ਜਦੋਂ ਕਾਫੀ ਚਿਰ ਸਿੰਘਾਂ ਦਾ ਕੋਈ ਜਥਾ ਬਾਹਰ ਨਹੀਂ ਆਇਆ ਤਾਂ ਲੱਖੂ ਨੇ ਹੁਕਮ ਦਿੱਤਾ ਤੇ ਮੁਗਲਾਂ ਨੇ ਤੋਪ ਦੇ ਗੋਲੇ ਜੰਗਲ ਤੇ ਵਰ੍ਹਾਉਣੇ ਸ਼ੁਰੂ ਕਰ ਦਿੱਤੇ। ਗੋਲਿਆਂ ਦੀ ਮਾਰ ਤੋਂ ਬਚਣ ਲਈ ਦਲ ਹੁਣ ਹੋਰ ਡੂੰਘੇ ਜੰਗਲ ਵਿੱਚ ਚਲਾ ਗਿਆ। ਫਿਰ ਵੀ ਸਿੰਘ ਬਿੜਕ ਰੱਖਦੇ ਹਨ ਤੇ ਫੌਜ ਜਿਸ ਪਾਸਿਓਂ ਵੀ ਜਰਾ ਅਵੇਸਲੀ ਹੁੰਦੀ ਹੈ, ਹੱਲਾ ਕਰਕੇ ਨੁਕਸਾਨ ਕਰ ਦਿੰਦੇ ਨੇ। ਲਖਪਤ ਨੇ ਜੰਗਲ ਕਟਵਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਜੰਗਲ ਵਿੱਚ ਰਾਹ ਬਣਾਏ ਜਾ ਰਹੇ ਨੇ। ਜੰਗਲ ਸੰਘਣਾ ਹੋਣ ਕਰਕੇ ਤੋਪਾਂ ਅੰਦਰ ਨਹੀਂ ਜਾ ਸਕਦੀਆਂ ਤੇ ਸਿੰਘ ਤੋਪਾਂ ਦੀ ਮਾਰ ਤੋਂ ਦੂਰ ਹੋ ਚੁੱਕੇ ਹਨ। ਜਿੱਥੇ ਕਿਤੇ ਜੰਗਲ ਬਹੁਤ ਹੀ ਸੰਘਣਾ ਹੈ ਤੇ ਕੱਟੇ ਜਾਣ ਤੋਂ ਵੀ ਬਾਹਰ ਹੈ, ਉੱਥੇ ਅੱਗ ਨਾਲ ਰੁੱਖ ਝਾੜੀਆਂ ਫੂਕੇ ਜਾ ਰਹੇ ਨੇ। ਜਿਵੇਂ ਜਿਵੇਂ ਮੁਗਲ ਫੌਜ ਜੰਗਲ ਵਿੱਚ ਰਾਹ ਬਣਾ ਕੇ ਅੱਗੇ ਵਧ ਰਹੀ ਹੈ, ਸਿੰਘ ਜੰਗਲ ਵਿੱਚ ਹੋਰ ਅੱਗੇ ਨਿਕਲਦੇ ਜਾ ਰਹੇ ਨੇ। ਪਰ ਜੰਗਲ ਕਿਹੜਾ ਸਗਲੀ ਧਰਤੀ ਤੇ ਹੈ, ਕਿਤੇ ਜਾ ਕੇ ਤਾਂ ਮੁੱਕਣਾ ਹੀ ਸੀ। ਸੋ ਬਿਆਸ ਦੇ ਪੱਤਣਾਂ ਤੇ ਆ ਕੇ ਜੰਗਲ ਮੁੱਕ ਗਿਆ। ਹੁਣ ਮਗਰ ਮੁਗਲ ਫੌਜ ਤੇ ਅੱਗੇ ਸ਼ੂਕਦਾ ਦਰਿਆ। ਅੱਗੇ ਹੀ ਸਿੰਘ ਅੱਠੀਂ ਪਹਿਰੀਂ ਇੱਕ ਵਾਰ ਛਕਦੇ ਸਨ, ਹੁਣ ਤਾਂ ਕਈ ਦਿਨਾਂ ਤੋਂ ਫਾਕੇ ਹੀ ਕੱਟ ਰਹੇ ਹਨ। ਭੁੱਖਣ ਭਾਣੇ ਸਿੰਘ ਦਰਿਆ ਤੇ ਲੱਖੂ ਖੱਤਰੀ ਦੇ ਵਿਚਾਲੇ ਖਲੋਤੇ ਨੇ। ਕੁਝ ਸਿੱਖ ਘੋੜਸਵਾਰਾਂ ਨੇ ਦਰਿਆ ਦਾ ਨਿਰੀਖਣ ਕੀਤਾ ਤਾਂ ਇੱਕ ਥਾਂ ਤੋਂ ਬਿਆਸ ਕੁਝ ਤਾਰੂ ਜਾਪਿਆ। ਸਿੱਖ ਜਥੇ ਨੇ ਦਰਿਆ ਪਾਰ ਕਰ ਜਾਣ ਦਾ ਫੈਸਲਾ ਕੀਤਾ। ਦਰਿਆ ਪਾਰ ਕਰਕੇ ਸਿੰਘ ਪਹਾੜਾਂ ਵੱਲ ਹੋ ਤੁਰੇ ਹਨ। ਪਿੱਛੇ ਮੁਗਲ ਫੌਜ ਨੇ ਵੀ ਦਰਿਆ ਪਾਰ ਕਰ ਲਿਆ। ਥਕਾਵਟ ਨਾਲ ਚੂਰ ਹੋ ਚੁੱਕੇ ਸਿੰਘਾਂ ਨੂੰ ਕਿਤੇ ਘੜੀ ਪਲ ਬੈਠ ਕੇ ਆਰਾਮ ਕਰਨ ਦਾ ਸਮਾਂ ਵੀ ਨਹੀਂ ਮਿਲਿਆ। ਰਾਤਾਂ ਨੂੰ ਵੀ ਉਹਨਾਂ ਕਦਮਾਂ ਦੀ ਚਾਲ ਢਿੱਲੀ ਨਹੀਂ ਹੋਣ ਦਿੱਤੀ।
ਖਾਣ ਪੀਣ ਦੀ ਕੋਈ ਵਸਤੂ ਕੋਲ ਨਹੀਂ। ਮੁੱਕ ਚੁੱਕੇ ਗੋਲੇ ਬਰੂਦ ਦੀ ਕੋਈ ਸਹਾਇਤਾ ਨਹੀਂ ਪਹੁੰਚ ਰਹੀ। ਸ਼ਸਤਰ ਲਗਭਗ ਨਕਾਰਾ ਹੋ ਚੁੱਕੇ ਨੇ। ਖੁੰਡੀਆਂ ਹੋ ਚੁੱਕੀਆਂ ਕਿਰਪਾਨਾਂ ਸਰੋਈਆਂ ਦੀ ਧਾਰ ਲਾਉਣ ਦਾ ਵੀ ਸਮਾਂ ਨਹੀਂ। ਕਈ ਸਿੰਘਾਂ ਦੇ ਬਰਛੇ ਮਾਰੇ ਗਏ ਮੁਗਲਾਂ ਦੀਆਂ ਸੰਜੋਆਂ ਵਿੱਚ ਹੀ ਰਹਿ ਗਏ ਨੇ। ਗੋਲੀਆਂ ਬਿਨਾਂ ਬੰਦੂਕਾਂ ਤੇ ਤੀਰਾਂ ਬਿਨਾਂ ਕਮਾਨਾਂ ਬੇਅਰਥ ਹਨ। ਕਈ ਰਾਤਾਂ ਦੇ ਉਨੀਂਦਰੇ ਮਗਰੋਂ ਵੀ ਭੁੱਖਣ ਭਾਣੇ ਸਿੱਖ ਜਥਾ ਤੋਰ ਦੀ ਰਵਾਨਗੀ ਵਿੱਚ ਫਰਕ ਨਹੀਂ ਆਉਣ ਦਿੰਦਾ। ਸਿੰਘਾਂ ਦੇ ਘੋੜੇ ਵੀ ਸਿੰਘਾਂ ਜਿਹੇ ਦ੍ਰਿੜ ਨਿਸ਼ਚਿਆਂ ਵਾਲੇ ਨੇ। ਬਿਨਾਂ ਦਾਣੇ ਪਾਣੀ ਤੋਂ ਲਗਾਤਾਰ ਤੁਰਦੇ ਜਾ ਰਹੇ ਨੇ। ਕੋਈ ਸ਼ੱਕ ਨਹੀਂ ਕਿ ਸਿੰਘ ਕਿਉਂ ਘੋੜੇ ਨੂੰ ਜਾਨ ਪਾਈ ਸਮਝਦੇ ਹਨ। ਸਿਆਣੇ ਕਹਿੰਦੇ ਨੇ ਕਿ ਦੁੱਖ ਸਫ਼ਰ ਦਾ ਵੀ ਮਾੜਾ ਤੇ ਦੁੱਖ ਭੁੱਖ ਦਾ ਵੀ ਮਾੜਾ। ਸਿੰਘਾਂ ਨੂੰ ਇਸ ਵੇਲੇ ਇਹਨਾਂ ਦੋਹਾਂ ਨੇ ਘੇਰਿਆ ਹੋਇਆ ਹੈ। ਭੁੱਖਣ ਭਾਣੇ ਅਣਮੁੱਕ ਸਫ਼ਰ ਵਿੱਚ ਤੁਰਦੇ ਜਾਣਾ। ਕਿਤੇ ਕੋਈ ਹਿਰਨ ਬਾਰਾਸਿੰਗਾ ਮਿਲ ਗਿਆ ਤਾਂ ਝਟਕਾ ਕੇ ਕੱਚਾ ਹੀ ਖਾ ਲਿਆ। ਸਿੰਘਾਂ ਨੇ ਇਸ ਆਸ ਨਾਲ ਬਸੋਲੀ ਕਠੂਹੇ ਵੱਲ ਨੂੰ ਰੁਖ ਕੀਤਾ ਹੈ ਕਿ ਇੱਥੇ ਹਿੰਦੂਆਂ ਦਾ ਵਾਸਾ ਹੈ, ਕੁਝ ਮਦਦ ਮਿਲੇਗੀ ਤੇ ਸ਼ਾਇਦ ਰਸਦ ਬਸਤ ਦੀ ਕੁਝ ਸਹਾਇਤਾ ਵੀ ਕਰ ਦੇਣ। ਪਹਾੜਾਂ ਵਿੱਚ ਬਹੁਤ ਸਾਰੇ ਹਿੰਦੂਆਂ ਨੇ ਇਕੱਠ ਕੀਤਾ ਹੋਇਆ ਹੈ। ਸਿੰਘਾਂ ਨੇ ਕੁਝ ਸੁੱਖ ਦਾ ਸਾਹ ਲਿਆ ਕਿ ਸ਼ਾਇਦ ਕੁਝ ਕੁਝ ਵਿਸ਼ਰਾਮ ਮਿਲੇ ਤੇ ਖਾਣ ਪੀਣ ਦਾ ਕੋਈ ਪ੍ਰਬੰਧ ਹੋ ਸਕੇ। ਪਰ ਪਹਾੜੀਆਂ ਨੇ ਸਿੰਘਾਂ ਦਾ ਸਵਾਗਤ ਤੋਪਾਂ ਤੇ ਗੋਲਿਆਂ ਨਾਲ ਕੀਤਾ। ਥੱਕੇ ਟੁੱਟੇ ਸਿੰਘਾਂ ਉੱਤੇ ਉਹਨਾਂ ਗੋਲਿਆਂ ਤੇ ਗੋਲੀਆਂ ਦਾ ਮੀਂਹ ਵਰਾ ਦਿੱਤਾ। ਸੈਂਕੜੇ ਸਿੰਘ ਇਸ ਹਮਲੇ ਵਿੱਚ ਸ਼ਹੀਦ ਹੋ ਗਏ। ਪਹਾੜੀਆਂ ਦੀ ਐਸੀ ਨੀਚਤਾ ਤੇ ਅਕ੍ਰਿਤਘਣਤਾ ਤੇ ਜਥੇਦਾਰਾਂ ਨੂੰ ਰੰਜ ਹੋ ਰਿਹਾ ਹੈ। ਲਾਹੌਰ ਦੇ ਸੂਬੇ ਨੂੰ ਮਾਮਲਾ ਭਰਨ ਵਾਲੇ ਪਹਾੜੀ ਕਦੋਂ ਸਿੰਘਾਂ ਦੇ ਮਿੱਤ ਹੋਣ ਵਾਲੇ ਸਨ? ਬਹੁਤ ਸਿੰਘ ਉਹਨਾਂ ਫੜ ਕੇ ਤੁਰਕਾਂ ਨੂੰ ਫੜਾਏ। ਪੜੌਲ ਤੇ ਕਠੂਹੇ ਵਿੱਚ ਸਿੰਘਾਂ ਨਾਲ ਜੋ ਬੀਤੀ, ਉਸ ਨੂੰ ਦੇਖ ਕੇ ਸਿੱਖ ਜਥਾ ਪਿਛਾਂਹ ਨੂੰ ਮੁੜਿਆ ਹੈ। ਉਹਨਾਂ ਪਹਾੜਾਂ ਤੇ ਚੜ੍ਹਨ ਦਾ ਯਤਨ ਕੀਤਾ, ਪਰ ਉੱਤੋਂ ਪਹਾੜੀਆਂ ਨੇ ਗੋਲੀਆਂ ਚਲਾਈਆਂ ਤੇ ਨਾਲ ਹੀ ਪੱਥਰ ਰੋੜ ਕੇ ਉਹਨਾਂ ਦਾ ਇਹ ਰਾਹ ਵੀ ਰੋਕ ਦਿੱਤਾ। ਸਿੱਖ ਸਰਦਾਰਾਂ ਨੇ ਫੈਸਲਾ ਕੀਤਾ ਕਿ ਮੁਗਲਾਂ ਦੇ ਕਮਜ਼ੋਰ ਹਿੱਸੇ ਤੇ ਹਮਲਾ ਕੀਤਾ ਜਾਏ ਤੇ ਘੇਰਾ ਤੋੜ ਕੇ ਵਾਪਸ ਜੰਗਲ ਵੱਲ ਹੀ ਪਰਤਿਆ ਜਾਏ। ਲੱਖੂ ਨੂੰ ਤਾਂ ਇਹ ਅੰਦਾਜ਼ਾ ਵੀ ਨਹੀਂ ਸੀ, ਪਰ ਆਪਣੇ ਟੁੱਟੇ ਫੁੱਟੇ ਤੇ ਖੁੰਢੇ ਹੋ ਚੁੱਕੇ ਹਥਿਆਰਾਂ ਨਾਲ ਸਿੰਘਾਂ ਨੇ ਮੁਗਲਾਂ ਉੱਤੇ ਹੱਲਾ ਬੋਲ ਦਿੱਤਾ। ਫੇਰ ਕੀ ਹੋਇਆ ਜੇ ਤਲਵਾਰ ਦੀ ਧਾਰ ਖੁੰਢੀ ਹੈ? ਸਿੰਘਾਂ ਦਾ ਜਜ਼ਬਾ ਤਲਵਾਰਾਂ ਦੀਆਂ ਧਾਰਾਂ ਤੋਂ ਕਿਤੇ ਤਿੱਖੇ ਹਨ। ਨਵਾਬ ਕਪੂਰ ਸਿੰਘ ਨੇ ਇੱਕ ਪਾਸਿਓਂ ਸਿੰਘਾਂ ਨੂੰ ਹੱਲਾਸ਼ੇਰੀ ਦਿੰਦਿਆਂ ਕਿਹਾ।
ਸਿੰਘਾਂ ਨੇ ਜੈਕਾਰਾ ਛੱਡਿਆ ਤੇ ਜਥੇ ਨੇ ਖੁੰਡੀਆਂ, ਕਿਰਪਾਨਾਂ ਤੇ ਟੁੱਟੇ ਬਰਛੇ ਮੁਗਲਾਂ ਦੀਆਂ ਸੰਜੋਆਂ ਦੇ ਪਾਰ ਕਰ ਦਿੱਤੇ। ਟੁੱਟੀਆਂ ਕਮਾਨਾਂ ਮਾਰ-ਮਾਰ ਉਹਨਾਂ ਨੇ ਮੁਗਲਾਂ ਦੇ ਸਿਰ ਫੇਹ ਦਿੱਤੇ। ਕੁਝ ਸਿੰਘ ਰੌਲੇ-ਗੌਲੇ ਵਿੱਚ ਲੱਖੂ ਨੂੰ ਲੱਭਦੇ ਫਿਰ ਰਹੇ ਹਨ, ਪਰ ਲੱਖੂ ਖੱਤਰੀ ਇਹ ਸਭ ਦੇਖ ਕੇ ਕਿਤੇ ਓਹਲੇ ਹੋ ਗਿਆ ਹੈ। ਹਜ਼ੂਰ, ਉਹਨਾਂ ਟੁੱਟੀਆਂ ਤਲਵਾਰਾਂ ਨਾਲ ਹੀ ਸਾਡੇ ਸਿਪਾਹੀਆਂ ਦੇ ਸਿਰ ਲਾਹ ਧਰੇ ਹਨ, ਹਫੇ ਹੋਏ ਇੱਕ ਸੈਨਾਪਤੀ ਨੇ ਆ ਕੇ ਲੱਖੂ ਨੂੰ ਦੱਸਿਆ। ਤੇ ਤੂੰ ਇਹ ਖੁਸ਼ਖਬਰੀ ਦੇਣ ਆਇਆ ਹੈ ਮੈਨੂੰ? ਸ਼ਰਮ ਨਾਲ ਡੁੱਬ ਕੇ ਮਰ ਕਿਉਂ ਨਹੀਂ ਜਾਂਦਾ? ਲੱਖੂ ਗੁੱਸੇ ਵਿੱਚ ਚੀਕਿਆ। ਲੁਕਦਾ ਆਪ ਫਿਰਦਾ ਹੈ ਤੇ ਸ਼ਰਮ ਸਾਨੂੰ ਦਿੰਦਾ। ਘੋੜਾ ਮੋੜਦਾ ਹੋਇਆ ਸੈਨਾਪਤੀ ਬੋਲਿਆ। ਸੁਣ ਤਾਂ ਲੱਖੂ ਨੇ ਵੀ ਲਿਆ, ਪਰ ਬੋਲਦਾ ਕੀ? ਮਾਰੋ ਮਾਰ ਕਰਦੇ ਸਿੰਘ ਮੁੜ ਦਰਿਆ ਦੇ ਕੰਢੇ ਤੇ ਆ ਗਏ ਹਨ। ਬਿਆਸ ਦੀਆਂ ਲਹਿਰਾਂ ਪੱਥਰਾਂ ਨਾਲ ਟਕਰਾ ਕੇ ਭਿਆਨਕ ਸ਼ੋਰ ਪੈਦਾ ਕਰ ਰਹੀਆਂ ਹਨ। ਥੱਕੇ ਟੁੱਟੇ, ਭੁੱਖੇ ਤਿਹਾਏ ਤੇ ਜ਼ਖਮੀ ਸਿੰਘ ਦਰਿਆ ਦੇ ਕਿਨਾਰੇ ਤੇ ਖਲੋਤੇ ਹਨ। ਬਰਸਾਤਾਂ ਹੋਣ ਕਾਰਨ ਦਰਿਆ ਇੰਨਾ ਜ਼ੋਰਾਂ ਤੇ ਹੈ ਕਿ ਰਾਹ ਵਿੱਚ ਆਉਣ ਵਾਲੇ ਵੱਡੇ ਰੁੱਖਾਂ ਨੂੰ ਵੀ ਜੜ੍ਹੋਂ ਪੁੱਟ ਕੇ ਨਾਲ ਵਹਾ ਕੇ ਲਿਜਾ ਰਿਹਾ ਹੈ। ਸਿਰ ਲੱਗਣਗੇ ਖਾਲਸਾ ਜੀ, ਕੁਰਬਾਨੀ ਹੋਵੇਗੀ ਕੁਝ ਸਿੰਘਾਂ ਦੀ, ਫੇਰ ਹੀ ਸਾਰਾ ਜਥਾ ਪਾਰ ਕਰ ਸਕੇਗਾ। ਡੱਲੇਵਾਲੀਏ ਸਰਦਾਰ ਗੁਰਦਿਆਲ ਸਿੰਘ ਦੇ ਕਹਿਣ ਦੀ ਦੇਰ ਸੀ ਕਿ ਉਹਨਾਂ ਦੇ ਦੋ ਦੋਵੇਂ ਸਕੇ ਭਰਾ ਨੇ ਘੋੜੇ ਦਰਿਆ ਵਿੱਚ ਉਤਾਰ ਦਿੱਤੇ। ਪਰ ਉਹ ਦੋਹੇਂ ਸੂਰਮੇ ਹੀ ਵਾਪਸ ਨਹੀਂ ਪਰਤੇ। ਸਰਦਾਰ ਜੱਸਾ ਸਿੰਘ ਅੱਗੇ ਆਏ ਤੇ ਬੋਲਣਾ ਸ਼ੁਰੂ ਕੀਤਾ। ਇਨ ਪੁੱਤਰਨ ਕੇ ਸੀਸ ਪਰ ਜਿਹੇ ਮਾਣ ਬਖਸ਼ਣ ਵਾਲੇ ਬੋਲਾਂ ਦੀ ਜ਼ਿੰਮੇਵਾਰੀ ਨੂੰ ਸਮਝੋ। ਸਰਹੰਦ ਤੁਹਾਡੀਆਂ ਯਾਦਾਂ ਵਿੱਚੋਂ ਕਦੇ ਮਨਫੀ ਨਹੀਂ ਹੋ ਸਕਦੀ। ਯਾਦ ਰੱਖੋ ਕਿ ਸਾਡੇ ਦਮਾਲਿਆਂ ਦਸਤਾਰਾਂ ਥੱਲੇ ਸਿਰ ਵੀ ਅਜਿਹੇ ਹਨ ਜਿਹੜੇ ਇੱਟ ਭੰਨ ਰਹੇ ਮਿਸਤਰੀ ਨੂੰ ਇਹ ਕਹਿ ਕੇ ਵਰਜ ਸਕਣ ਕਿ ਇੱਟ ਦੀ ਥਾਂ ਗੋਡੇ ਨੂੰ ਤੋੜ। ਅਜਿਹੇ ਸਿਰ ਜਿਹੜੇ ਗੜ੍ਹੀ ਉੱਤੇ ਖਲੋਤੇ ਢਾਲਾਂ ਤੇ ਵੱਜਦੀਆਂ ਕਿਰਪਾਨਾਂ ਤੋਂ ਨਿਕਲਦੇ ਚੰਗਿਆੜਿਆਂ ਨੂੰ ਤੱਕ ਕੇ ਸੱਚੇ ਪਿਤਾ ਨੂੰ ਇਹ ਕਹਿਣ ਦਾ ਜ਼ੇਰਾ ਰੱਖਦੇ ਹਨ ਕਿ ਗੁਰਪਿਤਾ, ਨੇਜ਼ੇ ਤਲਵਾਰਾਂ ਤੀਰਾਂ ਨੂੰ ਸਾਹਵੇਂ ਜਾ ਕੇ ਤੱਕਣ ਲਈ ਮੇਰਾ ਵੀ ਮਨ ਉਤਾਵਲਾ ਹੋ ਰਿਹਾ ਹੈ। ਮੇਰੀ ਝੋਲੀ ਵੀ ਜੰਗ ਦੇ ਮੈਦਾਨ ਵਿੱਚ ਦਿਖਾਈ ਜਾਣ ਵਾਲੀ ਸੂਰਬੀਰਤਾ ਪਾਓ ਸੱਚੇ ਸਤਿਗੁਰੂ। ਤੇ ਜੰਗ ਕਰਦਿਆਂ ਜਦ ਤੇਹ ਲੱਗੇ ਤਾਂ ਸੱਚੇ ਪਾਤਸ਼ਾਹ ਦੇ ਇਹਨਾਂ ਬੋਲਾਂ ਕਿ ਤੁਹਾਡੇ ਪੀਣ ਵਾਲਾ ਪਾਣੀ ਧਰਤੀ ਤੋਂ ਮੁੱਕ ਗਿਆ ਹੈ ਤੇ ਫੁੱਲ ਚੜ੍ਹਾਉਂਦਿਆਂ ਤੱਤੀਆਂ ਤਵੀਆਂ ਤੇ ਚਾਂਦਨੀ ਚੌਂਕ ਨੂੰ ਚੇਤਿਆਂ ਵਿੱਚ ਵਸਾ ਕੇ ਐਸੀ ਤੇਗ ਵਾਹੁਣ ਕਿ ਅੱਲਾਹ ਦੇ ਮੂੰਹੋਂ ਵੀ ਸ਼ਾਬਾਸ਼ ਨਿਕਲੇ। ਜੰਗ ਦੇ ਮੈਦਾਨ ਵਿੱਚ ਵੀ ਪੈਂਦੇ ਖਾਂ ਨੂੰ ਛਾਂ ਕਰ ਰਹੀ ਸੱਚੀ ਸਰਕਾਰ ਦੀ ਢਾਲ ਤੇ ਨਫ਼ਰਤਾਂ ਵਿੱਚ ਤਪਦੇ ਹਿਰਦਿਆਂ ਨੂੰ ਠੰਡ ਵਰਤਾ ਰਹੀ ਭਾਈ ਕਨ੍ਹਈਆ ਜੀ ਦੀ ਮਸ਼ਕ ਨੂੰ ਅੰਗ ਸੰਗ ਰੱਖੋ।
ਸਿਰ, ਇਹ ਤਾਂ ਤੁਹਾਡਾ ਹੈ ਹੀ ਨਹੀਂ, ਇਹ ਤਾਂ ਤੁਸੀਂ ਸਰਬਲੋਹੀ ਬਾਟੇ ਤੇ ਖੰਡੇ ਵਾਲੀਆਂ ਪੰਜ ਘੁੱਟਾਂ ਬਦਲੇ ਗੁਰੂ ਪਿਤਾ ਨੂੰ ਭੇਟ ਕਰ ਚੁੱਕੇ ਹੋ। ਹੁਣ ਤਾਂ ਉਸ ਦੇ ਬੋਲਾਂ ਤੇ ਪਹਿਰੇ ਦਿੰਦੇ ਹੋਏ ਪ੍ਰੇਮ ਦੀ ਗਲੀ ਵਿੱਚ ਬਿਨਾਂ ਕਾਣ ਕੀਤੇ ਸਿਰ ਦੇਣ ਦੇ ਬਚਨਾਂ ਨੂੰ ਵੀ ਸੂਰਬੀਰਤਾ ਨਾਲ ਨਿਭਾਓ, ਤੇ ਸੱਚਮੁੱਚ ਦੁਨੀਆ ਤੱਕੇਗੀ ਕਿ ਕਿਵੇਂ ਠੰਡਿਆਂ ਬੁਰਜਾਂ ਨੂੰ ਵੀ ਨਿੱਘ ਦੇ ਰਿਹਾ ਹੈ ਤੁਹਾਡਾ ਸਿਦਕ। ਆਓ ਖਾਲਸਾ ਜੀ, ਦਰਿਆ ਦੀ ਭੇਟ ਹੋਣ ਨਾਲੋਂ ਚੰਗਾ ਹੈ ਕਿ ਅਸੀਂ ਜੂਝ ਕੇ ਸ਼ਹੀਦੀਆਂ ਪਾਈਏ, ਭਾਈ ਸੁੱਖਾ ਸਿੰਘ ਬੋਲੇ। ਜੀ ਖਾਲਸਾ ਜੀ, ਸਤਿਗੁਰਾਂ ਆਖਿਆ ਹੈ ਕਿ ਸਨਮੁਖ ਜੂਝ ਕੇ ਮਰਨ ਵਾਲਾ ਸਿੱਖ ਸਵਾ ਲੱਖ ਵਿੱਚ ਗਿਣਿਆ ਜਾਏਗਾ। ਆਓ ਸਤਿਗੁਰਾਂ ਦੇ ਬਚਨ ਪਾਲੀਏ ਤੇ ਆਪਣੀ ਗਿਣਤੀ ਸਵਾ ਲੱਖੀਆਂ ਵਿੱਚ ਕਰਵਾਈਏ। ਸਰਦਾਰ ਚੜ੍ਹਤ ਸਿੰਘ ਨੇ ਸਿੱਖ ਜਥੇ ਨੂੰ ਵੰਗਾਰ ਪਾਈ। ਖਾਲਸੇ ਨੇ ਚੌਹੀਂ ਪਾਸੀਂ ਮੂੰਹ ਕਰ ਲਿਆ ਤੇ ਭਾਈ ਸੁੱਖਾ ਸਿੰਘ ਜੀ ਦੀ ਅਗਵਾਈ ਵਿੱਚ ਹੱਲਾ ਬੋਲ ਦਿੱਤਾ। ਉਹਨਾਂ ਦੀ ਰਣਨੀਤੀ ਹੈ ਕਿ ਕਿਸੇ ਤਰ੍ਹਾਂ ਪਹਾੜ ਜਿੱਤਿਆ ਜਾ ਸਕੇ, ਪਰ ਅੱਗੇ ਪਹਾੜੀਏ ਰਾਹ ਰੋਕੀ ਖਲੋਤੇ ਹਨ ਤੇ ਗੋਲੀਆਂ ਦੇ ਪੱਥਰ ਮਾਰ-ਮਾਰ ਸਿੱਖਾਂ ਨੂੰ ਪਹਾੜ ਸਰ ਕਰਨੋਂ ਰੋਕ ਰਹੇ ਹਨ। ਜਿਹੜੇ ਸਿੰਘ ਪਹਾੜ ਦੇ ਕੁਝ ਉੱਪਰ ਤੱਕ ਚੜ੍ਹ ਵੀ ਜਾਂਦੇ ਹਨ, ਉਹਨਾਂ ਨੂੰ ਮੁਗਲਾਂ ਦੀਆਂ ਤੋਪਾਂ ਦੇ ਗੋਲੇ ਡੇਗ ਲੈਂਦੇ। ਸਿੰਘਾਂ ਦੀਆਂ ਬਾਹਾਂ, ਲੱਤਾਂ ਤੇ ਹੋਰ ਹੱਡੀਆਂ ਤੋਪਾਂ ਦੇ ਗੋਲਿਆਂ ਨੂੰ ਨੇ ਚੂਰ-ਚੂਰ ਕਰ ਦਿੱਤੀਆਂ। ਪਹਾੜੀ ਰਾਜਪੂਤ ਕਿਸੇ ਵੀ ਤਰ੍ਹਾਂ ਨਹੀਂ ਚਾਹੁੰਦੇ ਕਿ ਸਿੱਖ ਪਹਾੜ ਉੱਤੇ ਚੜ੍ਹ ਜਾਣ, ਪਰ ਪਹਾੜੀ ਜੰਗਲਾਂ ਦੀ ਓਟ ਤਕਾਉਂਦੇ ਸਿੰਘ ਫੇਰ ਵੀ ਪਹਾੜਾਂ ਨੂੰ ਝੁਕਾਉਣ ਲਈ ਦਾਅ ਲਾ ਹੀ ਰਹੇ ਨੇ। ਸ਼ਸਤਰਾਂ ਨਾਲ ਪੱਟ-ਪੱਟ ਕੇ ਸਿੰਘਾਂ ਨੇ ਪਹਾੜਾਂ ਵਿੱਚ ਲੁਕ ਕੇ ਬੈਠਣ ਜੋਗੇ ਮੋਰਚੇ ਬਣਾ ਲਏ ਹਨ। ਇਹਨਾਂ ਮੋਰਚਿਆਂ ਕਾਰਨ ਉਹ ਪਹਾੜੀਆਂ ਦੀਆਂ ਗੋਲੀਆਂ ਪੱਥਰਾਂ ਤੋਂ ਬਚ ਸਕਦੇ ਨੇ। ਇਸ ਤਰ੍ਹਾਂ ਸਿੱਧੀਆਂ ਖੜ੍ਹੀਆਂ ਪਹਾੜੀਆਂ ਉੱਪਰ ਵੀ ਸਿੰਘਾਂ ਨੇ ਕਟਾਰਾਂ ਕਰਦਾਂ ਨਾਲ ਪੈਰ ਰੱਖਣ ਲਈ ਪੌੜੇ ਬਣਾ ਲਏ ਹਨ ਤੇ ਆਖਰ ਪਹਾੜ ਤੇ ਚੜ੍ਹ ਗਏ। ਸਾਰੇ ਪਹਾੜੀ ਇਕੱਠੇ ਹੋ ਕੇ ਸਿੰਘਾਂ ਵੱਲ ਧਾਏ। ਸਿੰਘ ਵੀ ਦ੍ਰਿੜਤਾ ਨਾਲ ਟਾਕਰੇ ਲਈ ਤਿਆਰ ਹੋ ਗਏ, ਕਿਉਂਕਿ ਇੱਕ ਤਾਂ ਉਹਨਾਂ ਨੂੰ ਪਹਾੜੀਆਂ ਦੀ ਬਹਾਦਰੀ ਦਾ ਪਤਾ ਸੀ ਤੇ ਦੂਜਾ ਉਹ ਨਹੀਂ ਚਾਹੁੰਦੇ ਸਨ ਕਿ ਥੋੜ੍ਹੀ ਜਿਹੀ ਢਿੱਲ ਕਰਕੇ ਵੀ ਪਹਾੜ ਹੱਥੋਂ ਜਾਂਦਾ ਰਹੇ। ਭਾਈ ਬਾਗੜ ਸਿੰਘ ਨੂੰ ਯਾਦ ਕਰੋ ਸਿੰਘੋ, ਤੇ ਟੁੱਟ ਪਓ ਇਹਨਾਂ ਅਕ੍ਰਿਤ ਘਣਾਂ ਦੀ ਡਾਰ ਉੱਤੇ। ਬਸ ਫੇਰ ਕੀ ਸੀ, ਇੱਧਰੋਂ ਸਿੰਘਾਂ ਨੇ ਪਹਾੜੀਆਂ ਦੇ ਭਰਵੇਂ ਹਮਲੇ ਦਾ ਜਵਾਬ ਦਿੱਤਾ ਤੇ ਪਹਾੜ ਦੇ ਦੂਜੇ ਪਾਸਿਓਂ ਇੱਕ ਹੋਰ ਜਥਾ ਚੜ੍ਹ ਆਇਆ। ਦੋਹੇਂ ਪਾਸਿਆਂ ਤੋਂ ਘਿਰੇ ਜਾਣ ਕੇ ਪਹਾੜੀਆਂ ਨੇ ਮੈਦਾਨ ਛੱਡ ਕੇ ਭੱਜਣਾ ਹੀ ਆਪਣੇ ਹਿੱਤ ਵਿੱਚ ਜਾਣਿਆ। ਉਹਨਾਂ ਪੂਛ ਲੱਤਾਂ ਵਿੱਚ ਲਈ ਤੇ ਪਲਾਂ ਵਿੱਚ ਹਰਨ ਹੋ ਗਏ। ਪਹਾੜ ਹੁਣ ਸਿੰਘਾਂ ਦੇ ਕਬਜ਼ੇ ਵਿੱਚ ਹੈ। ਪਹਾੜੀਆਂ ਨੂੰ ਮਾਰ ਲੈਣ ਤੋਂ ਬਾਅਦ ਹੁਣ ਸਿੰਘਾਂ ਨੇ ਅੱਗੇ ਵਧਣ ਦਾ ਸੋਚਿਆ। ਪਹਾੜ ਦੇ ਨਾਲ-ਨਾਲ ਵਗਦੇ ਦਰਿਆ ਕੋਲੇ ਜਾਂਦੀ ਭੀੜੀ ਜਿਹੀ ਪਗਡੰਡੀ ਤੋਂ ਸਿੰਘਾਂ ਨੇ ਅੱਗੇ ਵਧਣਾ ਸ਼ੁਰੂ ਕੀਤਾ। ਦਰਿਆ ਦੇ ਕੰਢੇ ਇਸ ਪਗਡੰਡੀ ਤੇ ਮਸਾਂ ਪੈਰ ਧਰਨ ਜੋਗੀ ਥਾਂ ਹੈ।
ਅੱਗੇ ਪਿੱਛੇ ਵਾਲਿਆਂ ਦਾ ਕੁਝ ਪਤਾ ਨਹੀਂ ਲੱਗਦਾ ਕਿ ਕਿਵੇਂ ਆ ਰਹੇ ਨੇ। ਹਾਲਾਂਕਿ ਬਹੁਤ ਸਿੰਘਾਂ ਲਈ ਇਸ ਭੀੜੇ ਰਾਹ ਤੋਂ ਲੰਘਣਾ ਕਠਿਨ ਹੋ ਰਿਹਾ ਹੈ, ਪਰ ਪਿੱਛੇ ਤਾਂ ਕਿਸੇ ਹਾਲ 'ਚ ਨਹੀਂ ਮੁੜਿਆ ਜਾ ਸਕਦਾ ਸੀ। ਪੈਰ ਤਿਲਕਣ ਕਰਕੇ ਕੁਝ ਸਿੰਘ ਦਰਿਆ ਦੀ ਭੇਟ ਵੀ ਹੋ ਗਏ ਹਨ। ਭੁੱਖੇ ਤਿਹਾਏ ਸਿੰਘਾਂ ਨੂੰ ਦਰਿਆ ਦੇ ਨਾਲ ਤੁਰੇ ਜਾਂਦੇ ਹੋਏ ਵੀ ਵਾਲੋਂ ਨਿੱਕੀ ਇਸ ਖਤਰਨਾਕ ਰਾਹ ਕਰਕੇ ਪਾਣੀ ਪੀਣਾ ਨਸੀਬ ਨਹੀਂ ਹੋ ਰਿਹਾ। ਕੈਸੀ ਕਠਿਨ ਪ੍ਰੀਖਿਆ ਵਿੱਚੋਂ ਲੰਘ ਰਿਹਾ ਹੈ ਖਾਲਸਾ ਪੰਥ। ਕੁਝ ਚਿਰ ਦੇ ਸਫ਼ਰ ਮਗਰੋਂ ਅੱਗੇ ਹਰੇ ਭਰੇ ਪਹਾੜ ਦਿਖਾਈ ਦੇਣ ਲੱਗੇ ਹਨ। ਕਾਫੀ ਸਿੰਘ ਪਾਰ ਹੋ ਗਏ, ਪਰ ਬਹੁਤੇ ਹਜੇ ਵੀ ਭੀੜੇ ਰਾਹ ਤੇ ਫਸੇ ਹੋਏ ਹਨ। ਇੱਧਰ ਤੁਰਕਾਂ ਨੇ ਜੰਗੀ ਨਰਸਿੰਗਾ ਵਜਾ ਦਿੱਤਾ ਹੈ। ਲਖਪਤ ਰਾਏ ਨੇ ਐਲਾਨ ਕੀਤਾ, ਮੇਰੇ ਬਹਾਦਰ ਸਿਪਾਹੀਓ, ਅਸੀਂ ਸਿੰਘਾਂ ਦੀ ਜੜ੍ਹ ਖਤਮ ਕਰ ਦੇਣੀ ਹੈ। ਕੋਈ ਸਿਪਾਹੀ ਪਹਿਲਾਂ ਲੁੱਟ ਮਾਰ ਵੱਲ ਨਾ ਪਵੇ। ਹਾਂ, ਸਿੰਘਾਂ ਨੂੰ ਮਾਰ ਕੇ ਜਿੰਨੀ ਵੀ ਲੁੱਟ ਕਰੋਗੇ ਮਾਫ ਹੋਏਗੀ। ਸਿੰਘ ਦਾ ਸਿਰ ਵੱਢ ਕੇ ਲਿਆਉਣ ਵਾਲੇ ਨੂੰ ਪੰਜ ਰੁਪਈਏ ਦਾ ਇਨਾਮ ਮੈਂ ਆਪ ਦਿਆਂਗਾ। ਪਰ ਇਹ ਨਾ ਹੋਵੇ ਕਿ ਤੁਹਾਡਾ ਧਿਆਨ ਲੁੱਟ ਵੱਲ ਹੋ ਜਾਵੇ ਤੇ ਸਿੰਘ ਤੁਹਾਡੇ ਤੋਂ ਤੇ ਭਾਰੂ ਪੈ ਜਾਣ। ਪੰਜ ਰੁਪਈਆਂ ਦੇ ਇਨਾਮ ਤੇ ਲੁੱਟ ਦੇ ਲਾਲਚ ਕਰਕੇ ਮੁਗਲ ਫੌਜ ਸਿੰਘਾਂ ਤੇ ਟੁੱਟ ਕੇ ਪੈ ਗਈ। ਤੋਪਾਂ ਨੇ ਅੱਗ ਵਰਸਾਈ। ਤੁਰਕ ਘੋੜਿਆਂ ਨੇ ਫੇਟਾਂ ਮਾਰ-ਮਾਰ ਕੇ ਥੱਕੇ ਟੁੱਟੇ ਸਿੰਘਾਂ ਨੂੰ ਡੇਗਣਾ ਸ਼ੁਰੂ ਕੀਤਾ। ਸਿੰਘਾਂ ਨੇ ਸਤਿਗੁਰਾਂ ਨੂੰ ਯਾਦ ਕੀਤਾ, ਜੈਕਾਰੇ ਛੱਡੇ ਤੇ ਆਪਣੇ ਆਪ ਨੂੰ ਸੰਭਾਲਿਆ। ਚਮਕੌਰ ਯਾਦ ਕਰੋ ਸਿੰਘੋ, ਦਸ ਲੱਖ ਦੇ ਮੁਕਾਬਲੇ ਵਿੱਚ ਖਲੋਤੇ ਚਾਲੀਆਂ ਨੂੰ ਚੇਤਿਆਂ ਵਿੱਚ ਧਿਆਓ। ਸਤਿਗੁਰ ਸਦਾ ਸਿੱਖ ਦੇ ਅੰਗ ਸੰਗ ਹਨ। ਸਾਨੂੰ ਇਹ ਚੇਤੇ ਕਰਵਾਉਣ ਦੀ ਲੋੜ ਨਹੀਂ ਕਿ ਜੰਗ ਵਿੱਚ ਖਾਲਸੇ ਦਾ ਟੀਚਾ ਕੀ ਹੈ। ਸ਼ਹੀਦ ਭਾਈ ਮਹਿਤਾਬ ਸਿੰਘ ਦੇ ਭੁਜੰਗੀ ਭਾਈ ਰਾਏ ਸਿੰਘ ਨੇ ਸਿੰਘਾਂ ਨੂੰ ਜੋਸ਼ ਭਰਦਿਆਂ ਕਿਹਾ। ਸਿੰਘਾਂ ਤੁਰਕਾਂ ਦੇ ਘੋੜਿਆਂ ਨੂੰ ਪਰੇ ਧੱਕਦਿਆਂ ਹੱਲਾ ਕੀਤਾ ਹੈ। ਮੁਗਲ ਫੌਜ ਥੋੜ੍ਹੀ ਥਿੜਕ ਗਈ ਹੈ। ਮੈਂ ਲੱਖੂ ਨੂੰ ਲੱਭਣ ਜਾ ਰਿਹਾ ਹਾਂ ਸਿੰਘ ਜੀ, ਤੁਸੀਂ ਮੋਰਚਾ ਸੰਭਾਲੋ। ਭਾਈ ਸੁੱਖਾ ਸਿੰਘ ਸਰਦਾਰ ਚੜ੍ਹਤ ਸਿੰਘ ਨੂੰ ਸੁਚੇਤ ਕਰਦਿਆਂ ਬੋਲੇ। ਇਹ ਸੁਣਦਿਆਂ ਹੀ ਦੋ ਮੁਗਲ ਸੂਹੀਏ ਤੇਜ਼ੀ ਨਾਲ ਪਿਛਾਂਹ ਨੂੰ ਦੌੜੇ, ਪਰ ਭਾਈ ਰਾਏ ਸਿੰਘ ਦੇ ਤੀਰਾਂ ਤੋਂ ਤੇਜ਼ ਨਹੀਂ ਭੱਜ ਸਕੇ। ਦੋਹਾਂ ਦੀਆਂ ਪਿੱਠਾਂ ਸਿੰਘ ਦੇ ਕਮਾਨੋਂ ਨਿਕਲੇ ਤੀਰਾਂ ਨਾਲ ਪਰੋਈਆਂ ਗਈਆਂ। ਭਾਈ ਸੁੱਖਾ ਸਿੰਘ ਨੇ ਸਿੱਖ ਹਲਕਾਰਿਆਂ ਨੂੰ ਸੱਦਿਆ ਤੇ ਉਹਨਾਂ ਤੋਂ ਲੱਖੂ ਦਾ ਪਤਾ ਪੁੱਛਿਆ। ਉਸ ਦਾ ਕਾਬੂ ਆਉਣਾ ਬਹੁਤ ਔਖਾ ਹੈ ਭਾਈ ਸੁੱਖਾ ਸਿੰਘ ਜੀ, ਉਹ ਸਾਰੀ ਫੌਜ ਦੇ ਬਿਲਕੁਲ ਵਿਚਕਾਰ ਹਜ਼ਾਰ ਕੁ ਪੈਦਲ ਸਿਪਾਹੀਆਂ ਦੇ ਘੇਰੇ ਵਿੱਚ ਹੈ। ਇੱਕ ਸਿੱਖ ਸੂਹੀਆ ਬੋਲਿਆ। ਉਹ ਹੁਣ ਭਾਵੇਂ ਲਾਲ ਅੰਬਾਰੀ ਵਾਲੇ ਵੱਡੇ ਹਾਥੀ ਉੱਤੇ ਬੈਠਾ ਹੈ, ਪਰ ਡਰ ਕਾਰਨ ਜ਼ਿਆਦਾ ਦੇਰ ਇੱਕ ਥਾਂ ਨਹੀਂ ਟਿਕਦਾ। ਸਵਾਰੀ ਬਦਲਦਾ ਰਹਿੰਦਾ ਹੈ, ਕਦੇ ਛੋਟੇ ਹਾਥੀ ਤੇ, ਕਦੇ ਘੋੜੇ ਤੇ, ਕਦੇ ਪਾਲਕੀ ਵਿੱਚ, ਸੋ ਉਸ ਤੱਕ ਪੁੱਜਣਾ ਔਖਾ ਹੈ। ਦੂਜਾ ਹਲਕਾਰਾ ਬੋਲਿਆ।
ਤੇ ਨਾਲ ਹੀ ਉਸ ਦੇ ਅੱਗੇ ਤੋਪਾਂ ਪੂਰੀ ਤਰਤੀਬ ਨਾਲ ਬੀੜੀਆਂ ਹੋਈਆਂ ਹਨ ਸਿੰਘ ਜੀ, ਹਲਕਾਰਿਆਂ ਨੇ ਭਾਈ ਸੁੱਖਾ ਸਿੰਘ ਨੂੰ ਹੋਰ ਸੁਚੇਤ ਕੀਤਾ। ਭਾਈ ਸੁੱਖਾ ਸਿੰਘ ਨੂੰ ਭਾਵੇਂ ਸਾਰੀ ਸਥਿਤੀ ਦਾ ਅੰਦਾਜ਼ਾ ਹੋ ਗਿਆ ਸੀ, ਪਰ ਉਹ ਰੁਕਣ ਵਾਲੇ ਕਦ ਸਨ? ਉਹਨਾਂ ਸੂਈਆਂ ਵੱਲੋਂ ਦੱਸੀ ਥਾਂ ਵੱਲ ਘੋੜਾ ਦੌੜਾਇਆ। ਸੁੱਖਾ ਸਿੰਘ, ਸੁੱਖਾ ਸਿੰਘ ਦਾ ਰੌਲਾ ਦੁਸ਼ਮਣ ਦਲਾਂ ਵਿੱਚ ਪੈ ਗਿਆ। ਭਾਈ ਸੁੱਖਾ ਸਿੰਘ ਨੂੰ ਸਾਹਮਣੇ ਹਾਥੀ ਤੇ ਬੈਠਾ ਲੱਖੂ ਦਿਖਾਈ ਦੇ ਰਿਹਾ ਹੈ, ਜੋ ਉੱਚੀ ਉੱਚੀ ਕੁਝ ਚੀਕ ਰਿਹਾ ਹੈ। ਉਸਨੇ ਹਾਥੀ ਤੋਂ ਬੈਠੇ ਨੇ ਤੋਪਾਂ ਦੇ ਗੋਲੇ ਵਰਾਉਣ ਦਾ ਹੁਕਮ ਕੀਤਾ ਹੈ। ਪਰ ਹਜ਼ੂਰ, ਇਸ ਨਾਲ ਤਾਂ ਸਾਡੇ ਸਿਪਾਹੀ ਵੀ ਮਾਰੇ ਜਾਣਗੇ, ਮੁਗਲ ਤੋਪਚੀ ਬੋਲਿਆ। ਤੇ ਜੇ ਤੇਰਾ ਪਿਓ ਸੁੱਖਾ ਸਿੰਘ ਇੱਥੇ ਪਹੁੰਚ ਗਿਆ ਤਾਂ ਉਸਨੇ ਸਾਡੇ ਵਿੱਚੋਂ ਕਿਸੇ ਨੂੰ ਨਹੀਂ ਜਿਉਂਦਾ ਛੱਡਣਾ। ਫੇਰ ਬਚੇ ਸਿਪਾਹੀਆਂ ਦਾ ਅਚਾਰ ਪਾ ਲਵੀਂ ਤੂੰ, ਲੱਖੂ ਗੁੱਸੇ ਵਿੱਚ ਚੀਕਿਆ। ਤੋਪਾਂ ਦੇ ਮੂੰਹਾਂ ਵਿੱਚੋਂ ਅਣਗਿਣਤ ਗੋਲੇ ਅੱਗ ਬਣ ਕੇ ਨਿਕਲੇ। ਇੱਕ ਗੋਲਾ ਭਾਈ ਸੁੱਖਾ ਸਿੰਘ ਦੀ ਲੱਤ ਤੇ ਆ ਵੱਜਿਆ। ਲੱਤ ਟੁੱਟ ਗਈ ਤੇ ਬਸ ਸਰੀਰ ਨਾਲ ਲਮਕਦੀ ਰਹਿ ਗਈ। ਭਾਈ ਸੁੱਖਾ ਸਿੰਘ ਦਾ ਲੱਖੂ ਤੱਕ ਪੁੱਜ ਜਾਣ ਦਾ ਨਿਸ਼ਚਾ ਦ੍ਰਿੜ ਹੈ। ਉਹਨਾਂ ਕਮਰ ਕੱਸੇ ਨਾਲ ਕੱਪੜਾ ਪਾੜ ਕੇ ਲੱਤ ਕਾਠੀ ਦੇ ਹੰਨੇ ਨਾਲ ਬੰਨ੍ਹ ਲਿਆ ਤੇ ਅੱਗੇ ਵਧਣਾ ਸ਼ੁਰੂ ਕੀਤਾ। ਪਿੱਛੇ ਜਦ ਸਾਥੀ ਸਿੰਘਾਂ ਨੂੰ ਭਾਈ ਸਾਹਿਬ ਦੀ ਜ਼ਖਮੀ ਹਾਲਤ ਦਾ ਪਤਾ ਲੱਗਿਆ ਤਾਂ ਉਹਨਾਂ ਆ ਕੇ ਭਾਈ ਸਾਹਿਬ ਨੂੰ ਅੱਗੇ ਜਾਣ ਤੋਂ ਰੋਕਿਆ। ਸਿੰਘਾਂ ਦੀਆਂ ਬੇਨਤੀਆਂ ਤੇ ਭਾਵੇਂ ਭਾਈ ਸੁੱਖਾ ਸਿੰਘ ਪਿਛਾਂਹ ਤਾਂ ਮੁੜ ਪਏ, ਪਰ ਉਹ ਘੋੜੇ ਤੋਂ ਮੁੜ ਮੁੜ ਹਾਥੀ ਤੇ ਬੈਠੇ ਲੱਖੂ ਨੂੰ ਦੇਖ ਰਹੇ ਸਨ। ਸਰੀਰ ਦੇ ਸਾਥ ਛੱਡ ਜਾਣ ਦਾ ਉਹਨਾਂ ਨੂੰ ਅਫਸੋਸ ਵੀ ਸੀ।